ਸੋਮਵਾਰ ਨੂੰ ਪਿੰਡ ਮਾਨਕੀ ਵਿੱਚ ਹੋਏ ਨੌਜਵਾਨ ਦੇ ਕਤਲ ਦੇ ਸਬੰਧ ਵਿੱਚ ਮ੍ਰਿਤਕ ਦੇ ਪਰਿਵਾਰ ਤੇ ਸੈਂਕੜੇ ਪਿੰਡ ਮਾਨਕੀ ਵਾਸੀਆਂ ਵੱਲੋਂ ਦੋਸ਼ੀਆਂ ਦੀ ਗ੍ਰਿਫਤਾਰੀ ਨੂੰ ਮੰਗ ਲੈ ਕੇ ਸਮਰਾਲਾ ਦੇ 메ਨ ਚੌਂਕ ਵਿੱਚ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਧਰਨਾ ਲਗਾਇਆ ਤੇ ਰੋਜ਼ ਪ੍ਰਦਰਸ਼ਨ ਕੀਤਾ ਧਰਨਾਕਾਰੀਆਂ ਨੇ 메ਨ ਚੌਂਕ ਚਾਰੋਂ ਪਾਸਿਓਂ ਟਰਾਲੀਆਂ ਲਗਾ ਕੇ ਧਰਨਾ ਲਗਾਇਆ ਇਸ ਧਰਨੇ ਵਿੱਚ ਪਿੰਡ ਦੀਆਂ ਬਜ਼ੁਰਗ ਔਰਤਾਂ ਸਮੇਤ ਸੈਂਕੜੇ ਲੋਕ ਸ਼ਾਮਲ ਹੋਏ ਧਰਨਾ ਲਗਾਉਣ ਸਮੇਂ ਪਿੰਡ ਵਾਸੀਆਂ ਤੇ ਬਜ਼ੁਰਗ ਔਰਤਾਂ ਦੇ ਹੱਥਾਂ ਵਿੱਚ ਕਬੱਡੀ ਖਿਡਾਰੀਆਂ ਦੇ ਕਤਲ ਦੀ ਇਨਸਾਫ ਦਵੋ ਦੇ ਪੋਸਟਰ ਹੱਥ ਵਿੱਚ ਫੜ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਨਾਰੇ ਲਗਾਏ ਗਏ ਇਸ ਬੰਦ ਵਿੱਚ ਵੱਖ-ਵੱਖ ਧਰਨਾਕਾਰੀਆਂ ਨੇ ਕਿਹਾ ਕਿ ਇਸ ਸੋਮਵਾਰ ਨੂੰ ਪਿੰਡ ਮਾਣਕੀਚ ਨੌਜਵਾਨ ਦਾ ਕਤਲ ਕੀਤਾ ਹੋਇਆ ਸੀ ਜਿਸ ਤੋਂ ਬਾਅਦ ਪੁਲਿਸ ਵੱਲੋਂ ਮੁਕੱਦਮਾ ਦਰਜ ਕਰ ਦਿੱਤਾ ਗਿਆ ਪਰ ਦੋਸ਼ੀਆਂ ਦੀ ਗ੍ਰਿਫਤਾਰੀ ਅਜੇ ਤੱਕ ਨਹੀਂ ਹੋਈ। ਉਹਨਾਂ ਕਿਹਾ ਕਿ ਜਦੋਂ ਤੱਕ ਦੋਸ਼ੀਆਂ ਦੀ ਗ੍ਰਿਫਤਾਰੀ ਨਹੀਂ ਹੋਵੇਗੀ ਮ੍ਰਿਤਕ ਦਾ ਉਦੋਂ ਤੱਕ ਪੋਸਟਮਾਰਟਮ ਨਾ ਕੀਤਾ ਜਾਵੇਗਾ ਅਤੇ ਨਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਧਰਨਾਕਾਰੀਆਂ ਨੇ ਮੰਗ ਕੀਤੀ ਕਿ ਜੇਕਰ ਦੋਸ਼ੀਆਂ ਦੀ ਗ੍ਰਿਫਤਾਰੀ ਜਲਦੀ ਨਹੀਂ ਹੋਵੇਗੀ ਤਾਂ ਇਹ ਧਰਨਾ ਚੱਲਦਾ ਰਹੇਗਾ। ਇਸ ਬੰਦ ਵਿੱਚ ਡੀਐਸਪੀ ਤਰਲੋਚਨ ਸਿੰਘ ਨੇ ਮੌਕੇ ਤੇ ਪਹੁੰਚ ਕੇ ਕਿਹਾ ਕਿ ਸੋਮਵਾਰ ਨੂੰ ਜੋ ਕਤਲ ਪਿੰਡ ਮਾਨਕੀ ਵਿੱਚ ਨੌਜਵਾਨ ਦਾ ਹੋਇਆ ਹੈ ਉਸ ਬੰਦ ਦੇ ਵਿੱਚ ਪੁਲਿਸ ਵੱਲੋਂ ਮੁਕੱਦਮਾ ਦਰਜ ਕਰ ਦਿੱਤਾ ਗਿਆ ਹੈ ਅਤੇ ਦੋਸ਼ੀਆਂ ਦੀ ਪਾਲ ਕੀਤੀ ਜਾ ਰਹੀ ਹੈ। ਉਹਨਾਂ ਇਹ ਵੀ ਕਿਹਾ ਕਿ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਲਈ ਦੋਸ਼ੀਆਂ ਦੇ ਸੰਪਰਕ ਵਿੱਚ ਸਾਥੀਆਂ ਦੀ ਗ੍ਰਿਫਤਾਰੀਆਂ ਹੋ ਰਹੀਆਂ ਹਨ ਜਿਨ੍ਹਾਂ ਤੋਂ ਪੁੱਛਗਿੱਛ ਹੋਣ ਤੋਂ ਬਾਅਦ ਜਲਦ ਦੋਸ਼ੀ ਗ੍ਰਿਫਤਾਰ ਕਰ ਲਿੱਤੇ ਜਾਣਗੇ। ਸਮਰਾਲਾ ਤੋਂ ਲਖਵਿੰਦਰ ਸਿੰਘ ਕਤਰੀ ਦੀ ਰਿਪੋਰਟ ਮੇਰਾ ਨਾਮ ਜਸਵਿੰਦਰ ਕੌਰ ਕਿਹੜਾ ਪਿੰਡ ਆ ਤੁਹਾਡਾ ਜੀ ਮਾਨਕੀ ਆ ਜੀ ਉਹਨੇ ਅੱਜ ਮੀਨ ਚੌਂਕ 'ਚ ਖੜੇ ਹੋ ਹਾਂਜੀ ਸਾਹ ਤੁਹਾਡੇ ਪੋਸਟਰ ਆ ਕਬੂਡੀ ਘਟਾਰੀ ਲਿਖਿਆ ਹੋਇਆ ਹਾਂਜੀ ਕੀ ਮਾਮਲਾ ਈ ਤਰਨਾ ਲਾਇਆ ਮੈਂ ਤਰਨਾ ਜੀ ਇਹ ਲਾਇਆ ਮੇਰਾ ਪੋਤਾ ਗਿਆ ਸੀ ਸੇਵਾ ਕਰਨ ਵਾਸਤੇ ਸਾਡੇ ਨਗਰ ਕੀਰਤਨ ਨਿਕਲਣਾ ਸੀ ਤੇ ਚਲੋ ਕੋਈ ਬੰਦਾ ਗਲਤ ਨਾਮ ਰਲ ਗਿਆ ਤਾਂ ਦੂਆ ਨੂੰ ਤਾਂ ਨਹੀਂ ਮਾਰਨਾ ਜਿਹੜਾ ਉਹਨਾਂ ਨੂੰ ਬੱਦਾ ਮਾਰਨਾ ਸੀ ਉਹਨੂੰ ਪਰੇਖ ਚ ਲੈੰਦੇ ਠੀਕ ਹੈ ਉਹਨੂੰ ਨਜਾਇਜ਼ ਮਾਰਿਆ ਯਾਰ ਮੇਰੇ ਪੁੱਤੇ ਨੂੰ ਕੋਈ ਮੇਰਾ ਪੋਤਾ ਨਸ਼ਾ ਕਰਦਾ ਨਹੀਂ ਕੋਈ ਮੇਰੇ ਪੁੱਤੇ ਨੇ ਕਦੇ दारू ਸ਼ਕਾ ਕਦੇ ਨਹੀਂ ਪੀਤਾ ਉਹ ਆਪਣਾ ਕਵੱਡੀ ਵੀ ਖੇਡਦਾ ਸੀ ਉਹਦੇ ਸ਼ੌਂਕਿਆਤਾਰ ਤੇ ਕਬੂਤਰ ਵੀ ਰੱਖੇ ਸੀ ਘਰੇ ਰਹਿੰਦਾ ਸੀ ਉਹ ਐਂ ਕਹਿੰਦਾ ਸੀ ਮੈਂ ਮਾਏ ਮੰਮੀ ਸ਼ੌਂਕ ਲੈਣਾ ਐਸ਼ ਕਰਨੀਆ ਤੁਹਾਡੇ ਸਿਰ ਤੇ ਕਬੱਡੀ ਖਿਡਾਰੀ ਕਰਦਾ ਸੀ ਤੁਸੀਂ ਪੋਸਟਰ ਲਿਖਿਆ ਹੋਇਆ ਹਾਂਜੀ 2-3 ਸਾਲ ਹੋ ਗਏ ਜਿੱਥੇ ਖੇਲ ਕਾਇਆ ਉੱਥੇ ਵੀ ਪਤਾ ਕਰ ਲਿਓ ਤੇ ਹੁਣ ਤੁਸੀਂ ਕਿਵੇਂ ਕੀ ਮੰਨ ਕਰਦੇ ਅਸੀਂ ਵਾਂਗ ਕਰਦੇ ਆਂ ਬਿੰਦੂ ਉਹ ਚਾਰੇ ਸਾਹਮਣੇ ਚਾਹੀਦੇ ਤਾਂ ਪਰਿਵਾਰ ਬੇਸ਼ੱਕ ਨਾ ਫੜੋ ਉਹਨਾਂ ਨੂੰ ਚਾਰਾਂ ਨੂੰ ਮੈਨੂੰ ਗਿਰਫਤਾਰ ਦਿਖਾਉਣਾ ਤੇ ਧਰਨਾ ਹੁਣ ਕੋਰੋਂ ਦਾ ਚੱਲੂਗਾ ਚਾਹੇ ਧਰਦੇ ਚੱਲ ਜਾਵੇ ਕਿੰਨੇ ਪੈਸੇ ਕਿਤਾਬੀ ਗੱਲਾਂ ਮਰ ਚਾ ਗਿਆ ਉਹ ਕਿ ਮਿੱਟੀ ਆ ਹੁਣ ਤਾਂ ਸਸਕਾਰ ਵੀ ਨਹੀਂ ਹੋਇਆ ਉਹਦਾ ਨਹੀਂ ਹੋਇਆ ਕੋਸ ਨਾ ਕੁਝ ਨਹੀਂ ਹੋਇਆ ਅਸੀਂ ਕੋਈ ਪੈਸੇ ਉਹਨੇ ਭੁੱਖੇ ਨਹੀਂ ਪੁੱੜਸ ਵਾਲਿਆਂ ਨੂੰ ਪਾਲੇ ਕਿ ਤੇ ਪੈਸੇ ਗਰੀਬ ਅਸੀਂ ਮਾਦਕਾ ਖਾਣਗੇ ਮੈਂ ਕਾਕਾ ਕੋ ਮੈਂ ਕਾਕਾ ਖੋਤ ਕੇ ਗੁਜ਼ਾਰਾ ਕਰਦੀਆ ਮੇਰਾ ਪੋਤਾ ਕਹਿੰਦਾ ਸੀ ਦਾਦੀ ਛੱਡ ਦੇ ਮੈਂ ਆਪਣੇ ਪੋਤੇ ਦੇ ਕਰਕੇ ਦੁੱਧ ਰੱਖਦੀ ਸੀ ਘਰ ਹੁਣ ਵੀ 10 ਕਿਲੋ ਦੁੱਧ ਮੇਰੇ ਘਰ ਆ ਠੀਕ ਹੈ ਜੀ ਨਾਮ ਤੁਹਾਡਾ ਜੀ ਮੇਰਾ ਹੀ ਗਰਸ਼ਰਨ ਸਿੰਘ ਇਹ ਮੇਰਾ ਫਰੈਂਡ ਸੀਗਾ ਮੁੰਡਾ ਜਿਹੜਾ ਪਿੰਡ ਦਾ ਤੁਹਾਡਾ ਮੇਰਾ ਪਿੰਡ ਸੰਗਤਪੁਰਾਈ ਤੁਸੀਂ ਅੱਜ ਤਰਨਾ ਲਾਇਆ ਹੋਇਆ ਮੀਂਹ ਚੌਂਕ ਦੇ ਵਿੱਚ ਹੱਥੇ ਪੋਸਟਰ ਫੜਿਆ ਹੋਇਆ ਕੋਕੀ ਖਿਡਾਰੀ ਦਾ ਹਾਂ ਜੀ ਸਾਰੇ ਮੇਰਾ ਫਰੈਂਡ ਸੀਗਾ ਜੀ ਪਿੰਡ ਮਾਨਕੀ ਤੋਂ ਤੇ ਘਰ 'ਚ ਇਹੀ ਕਮਾਉਣੇ ਵਾਲਾ ਸੀਗਾ ਤੇ ਮਿਹਨਤ ਮਜ਼ਦੂਰੀ ਕਰਦਾ ਸੀਗਾ ਜੀ ਇਹਦੀ ਕਿਸੇ ਨਾਲ ਕੋਈ ਲਾਗਡਾੜ ਨਹੀਂ ਸੀ ਕੋਈ ਰੰਜਿਸ਼ ਨਹੀਂ ਸੀ ਇੱਕ ਕਬੱਡੀ ਕਿਨੇ ਟਾਈਮ ਤੋਂ ਖੇਡਦਾ ਸੀਗਾ ਸਾਰੇ ਛੋਟੇ ਹੁੰਦੇ ਦੀ ਸਕੂਲ ਟਾਈਮ ਤੋਂ ਕਬੱਡੀ ਖੇਡਦਾ ਸੀਗਾ ਜੀ ਸਕੂਲ ਤੋਂ ਹੁਣ ਗਾਹਾਂਗਾ ਜਦੋਂ ਵੱਡੇ ਹੋ ਗਏ ਟੂਰਨਾਮੈਂਟਾਂ 'ਚ ਖੇਡਣ ਲੱਗ ਗਿਆ ਜੀ ਨਾਰਮਲ ਵਾਸਤੇ ਕੰਮ ਕਰਦਾ ਸੀ ਕਬੱਡੀ ਖੇਡਦਾ ਸੀਗਾ ਜੀ ਕੀ ਲੱਗਦਾ ਸਾਰੀ ਘਟਨਾ ਬੁਝੇ ਕੀ ਗੱਲ ਹੋ ਗਈ ਸਾਰੇ ਇਹਦਾ ਮੰਨ ਲਓ ਤੁਸੀਂ ਇਹ ਪਿੰਡ ਪ੍ਰੋਗਰਾਮ ਸੀਗਾ ਅੱਜ ਗੁਰੂ ਨਾਨਕ ਪਾਸ਼ਾ ਜੀ ਦੇ ਪ੍ਰਭਾਤ ਵੇਰੀ ਨਿਕਲਦੀਆਂ ਸੀਗੀਆਂ ਨਗਰ ਕੀਰਤਨਾਂ ਉਹ ਪਿੰਡ 'ਚ ਗੁਰਦੁਆਰਾ ਸਾਹਿਬ ਸੇਵਾ ਕਰਕੇ ਜਿਵੇਂ ਆਮ ਆਪਾਂ ਪਿੰਡ 'ਚ ਬਹਿ ਜਾਂਦੇ ਆ ਜਿਵੇਂ ਆਪਣੀ ਜਗ੍ਹਾ ਹੁੰਦੀ ਸਾਰੇ ਬੈਠਦੇ ਆ ਉਦਾਂ ਜਾ ਕੇ ਬੈਠੇ ਸੀਗੇ ਤੇ ਚਾਰ ਨੌਜਵਾਨ ਆਏ ਦੋ ਮੋਟਰਸਾਈਕਲਾਂ ਤੇ ਅਣਪਛਾਤੇ ਬੰਦੇ ਜਿਨ੍ਹਾਂ ਨੇ ਦੇਖਿਆ ਤੇ ਅੱਗੇ ਫਾਇਰਿੰਗ ਕੀਤੀ ਤੇ ਸਾਡੇ ਮੁੰਡੇ ਦੀ ਡੈਥ ਹੋ ਗਈ ਮੌਕੇ ਤੇ ਬੱਸ ਕਹਿਣਾ ਕਿ ਕੋਈ ਸਰਭਤੀ ਲੱਗਦੀ ਹੈ ਇਹ ਕਹੀਏ ਸੱਚੀ ਗੱਲ ਜੀ ਪ੍ਰਸ਼ਾਸਨ ਸਰ ਕੁਝ ਨਹੀਂ ਕਰ ਰਿਹਾ ਜੀ ਸਾਡੇ ਤੇ ਸਾਡੇ ਤੇ ਦਬਾਅ ਪਾ ਰਹੇ ਆ ਵੀ ਤੁਸੀਂ ਪੋਸਟਮਾਰਟਮ ਕਰਵਾਓ ਤੇ ਧਰਨਾ ਵੀ ਧਰਨਾ ਨਾ ਲਾਓ ਵੀ ਧਰਨੇ ਬਾਅਦ ਚ ਲਾਇਓ ਪਹਿਲਾ ਮੁੰਡੇ ਨੂੰ ਪੋਸਟਵਾਨ ਨੂੰ ਕਰਾ ਕੇ ਉਹਦੀ ਸੰਸਕਾਰ ਕਰ ਦੋ ਹੁਣ ਮੰਗ ਕੀ ਥੋੜੀ ਸਰ ਸਾਨੂੰ ਇਨਸਾਫ ਚਾਹੀਦਾ ਜੀ ਧਰਨਾ ਕਦੋਂ ਤੱਕ ਲੱਗਿਆ ਰਹੂ ਧਰਨਾ ਜਾ ਜਾ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਜੀ ਕੋਈ ਨਹੀਂ ਫੜ ਹੁੰਦਾ ਜੀ ਕੋਈ ਨਹੀਂ ਫੜਿਆ ਗਿਆ ਹੁਣ ਤੱਕ ਜੀ ਸੰਸਕਾਰ ਕੀਤਾ ਜਾਊਗਾ ਜੀ ਫਕੀਰਾ ਹੀ ਥੋੜਾ ਮੇਰੇ ਨਾਲ ਹੁਣ ਬਣਾ ਦੇ ਮੇਰੇ ਨਾਮ ਨਾ ਮੇਰੇ ਪ੍ਰਾਦਿਜ਼ ਅੱਤੋਂ ਕੇ ਮੈਂ ਉਹਦੇ ਛੋਟੇ ਬਹਿਣਾ ਮੇਰ ਤੋਂ ਛੋਟਾ ਸੀ ਦੋ ਪਹਿਣਾ ਦੋ ਉਪਰ ਆਇਆ ਅਸੀਂ ਕੁਛ ਨਹੀਂ ਚਾਹੁੰਦੇ ਅਸੀਂ ਬਸ ਇਨਸਾਫ ਚਾਹੁੰਨੇ ਹਾਂ ਅੱਜ ਮੇਰੇ ਭਰਾ ਨੇ ਤੋਂ ਇਹ ਕੱਲੂ ਕਿਸੇ ਦੇ ਭਰਾ ਨਾ ਵੀ ਹੋ ਸਕਦਾ ਅਸੀਂ ਨਹੀਂ ਚਾਹੁੰਦੇ ਕਿਸੇ ਦਾ ਭਰਾ ਆ ਕਿਸੇ ਦਾ ਮਨਪੁੱਤ ਮਰੇ ਸਾਡੇ ਪਰਾਦੇ ਕੋਈ ਗਲਤੀ ਨਹੀਂ ਸਾਨੂੰ ਉਹਦੇ ਸਿਰ ਤੇ ਆਸਰਾ ਸੀ ਇਹ ਸਤਲਜ ਦੇ ਸੱਤੋਂ ਛੋਟਾ ਪਰ ਵੱਡਾ ਪਹਿਗਾ ਸਾਡੇ ਘਰ ਚ ਕਿੰਨੇ ਪੈਨ ਅਸੀਂ ਚਾਰ ਪੈਨ ਪਨਾ ਜੀ ਹਾਂ ਜੀ ਉਹ ਕਬੱਡੀ ਖੇਡਦਾ ਸੀ ਕਦੇ ਕਦੇ ਕਿਸੇ ਬਿਲਡਿੰਗ ਉਨ ਦਾ ਕਿਸੇ ਹੋਰ ਨਾਲ ਦਿਹਾੜੀ ਲਉਣ ਲੱਗ ਜਾਂਦਾ ਚੱਲੇ ਜਾਂਦਾ ਸੀ ਗਾਦੀ ਆਪਣਾ ਮੈਨਜ਼ ਕਰੀ ਹਾਂ ਜੀ ਅਸੀਂ ਕਿਸੇ ਤੋਂ ਮੰਗ ਕੇ ਨਹੀਂ ਖਾਂਦੇ ਕੋਈ ਗਲਤ ਕੰਮ ਨਹੀਂ ਕਰਦਾ ਜੀ ਉਹ ਮਿਹਨਤ ਕਰਦਾ ਪੂਰਾ ਪਿੰਡ ਕਬਾਇਆ ਤੁਸੀਂ ਕਿਸੇ ਨੂੰ ਵੀ ਪੁੱਛ ਸਕਦੇ ਹੋ ਕੀ ਲੱਗਦਾ ਕੀ ਕਾਰਨ ਦੀ ਹੋਣਾ ਹੈ ਇਸਨੂੰ ਕੁਛ ਨਹੀਂ ਪਤਾ ਹੈਗਾ ਅਸੀਂ ਤਾਂ ਆਪੇ ਸੋਚ ਦੇਖ ਕੇ ਹੈਰਾਨ ਹੋ ਗਏ ਕਿ ਸਾਡੇ ਨਾਲ ਕਿੰਨਾ ਵੱਡਾ ਹੋ ਗਿਆ ਬਿਕਦੇ ਜ਼ਿੰਦਗੀ ਚ ਸੀ ਸੋਚਿਆ ਸੀ ਅਸੀਂ ਬਸ ਇਹ ਅਰਦਾਸ ਕਰਦੇ ਆਂ ਵੀ ਸਾਡ ਨੂੰ ਜਸਾਬ ਦਿੱਤਾ ਜਾਵੇ ਜੇ ਐਮਐਲਏ ਮੇਰੀ ਵੀਡੀਓ ਦੇਖਦਾ ਹੈ ਉਹਨੂੰ ਲੱਗਦਾ ਵੀ ਕਿਸੇ ਭੈਣ ਦਾ ਦੁੱਖ ਦੇਖਦਾ ਪਿਆ ਤਾਂ ਸਾਡੇ ਸਾਹਮਣੇ ਆ ਕੇ ਸਾਨੂੰ ਇਨਸਾਫ ਦਿਵਾਵੇ ਨਹੀਂ ਕਿਸੇ ਦਾ ਦਿਲ ਨਹੀਂ ਕਰਦਾ ਰੋੜਦਿਆਂ ਕਿ ਬੈਠ ਜੀ ਨੂੰ ਅਸੀਂ ਬੈਠਾ ਸਾਡਾ ਦਿਲ ਸਾਨੂੰ ਪਤਾ ਸੀ ਕਿਵੇਂ ਬੈਠਿਆ ਸਿਰਫ ਸਾਡੀ ਮਾਂ ਦੇ ਦੁੱਖ ਕਰਕੇ ਯਾ ਨਹੀਂ ਸਾਡਾ ਇਨਸਾਫ ਦਵਾਵੇ ਜਿੱਥੇ ਉਹ ਮੁੰਡੇ ਨੇ ਉਹਨਾਂ ਨੂੰ ਜਾਂ ਤਾਂ ਤੁਸੀਂ ਗਿਰਫਤਾਰ ਕਰ ਲਓ ਨਹੀਂ ਸਾਡੇ ਸਾਹਮਣੇ ਲਿਆ ਦਿਓ ਅਸੀਂ ਬਸ ਹੱਥ ਜੋੜ ਕੇ ਇਹ ਬੇਨਤੀ ਕਰਦੇ ਤੁਹਾਡੇ ਸਾਹਮਣੇ ਅਸੀਂ ਧਰਨਾ ਲੱਗਿਆ ਹੋਇਆ ਪਿੰਡ ਮਾਨਕੀ ਪਾਸੇ ਲਗਾਇਆ ਹੋਇਆ ਕਿ ਦੋਸ਼ੀਆਂ ਦੀ ਮੰਗ ਨੂੰ ਲੈ ਕੇ ਤੇ ਇਹ ਨਹੀਂ ਸਾਡੇ ਕੋਲ ਪਰसों ਜਿਹੜੀ ਫਾਇਰਿੰਗ ਐਕਸੀਡੈਂਟ ਹੋਇਆ ਸੀ ਪਰसों ਹੀ ਅਸੀਂ ਐਫਆਰ ਨੰਬਰ ਜਿਹੜੀ 307 ਅੰਡਰ ਸੈਕਸ਼ਨ 103 109 VNFS 190 191 VNFS 25 ਜੂਨਾਂ ਦਾ ਪਰਚਾ ਦਰਜ ਕੀਤਾ ਸੀ ਚਾਰ ਬੰਦਿਆਂ ਦੇ ਖਿਲਾਫ ਤੇ ਇੱਕ ਆਪਣਾ ਨਾਮ ਨੂੰ ਲਿਖਾਉ ਉਹਦੇ ਸੰਬੰਧੀ ਜਿਹੜੇ ਨੇ ਕੋਈ ਸਪੋਰਟਰ ਸੀ ਬੋਲ ਜਮਾ ਦੇ ਪਨਾਹ ਦੇ ਨਾਲ ਇਹਨਾਂ ਨੂੰ ਪਨਾਹ ਵੀ ਦਿੰਦੇ ਸ਼ੈਲਟਰ ਵੀ ਦਿੰਦੇ ਅਸੀਂ 10 ਬੰਦੇ ਜਿਹੜੇ ਆ ਖੰਨਾ ਪੁਲਿਸ ਨੇ ਜਿਹੜੇ ਅਰੈਸਟ ਕੀਤੇ ਆ ਸਾਡੇ ਮਾਨਯੋਗ ਐਸਐਸਪੀ ਜੋਤੀ ਜਦੋਵ ਜੀ ਵੱਲੋਂ ਤੇ ਐਸਪੀਡੀ ਪਵਨ ਜੀ ਜੀ ਵੱਲੋਂ ਸਾਡੀਆਂ ਸੱਤ ਪਾਰਟੀਆਂ ਜਿਹੜੀਆਂ ਅਡਾ ਟਗਾਣਿਆਂ ਦੇ ਰੇਡ ਕਰ ਲਈ ਗੀਆਂ ਹੈ ਅਸੀਂ ਇਹ ਪਰਿਵਾਰ ਨੂੰ ਇਹੀ ਗੱਲ ਦੱਸ ਰਹੇ ਆ ਬੀੜੇ ਅਜ 10 ਬੰਦੇ ਕੱਲ ਦੇ ਹੀ ਅਰੈਸਟ ਕੀਤੇ ਆ ਸਾਡੇ ਕੋਲ ਪੁਲਿਸ ਰਿਮਾਂਡ ਤੇ ਆ ਜਿਹੜੇ ਮੌਲਯਮ ਆ ਜਿਹੜੇ ਅਸਲੀ ਜਿਹੜੇ ਮੌਲਯਮ ਜਿਹੜੇ ਫੈਰਿੰਗ ਕਰਕੇ ਆ ਗਏ ਆ ਛੇਤੀ ਹੀ ਕਾਬੂ ਕਰ ਲਏ ਜਾਣਗੇ ਸੁਰੱਖਾਂ ਦੇ ਪਿੱਛੇ ਹੋਣਗੇ ਕਿਸੇ ਨੂੰ ਵੀ ਕਾਨੂੰਨ ਨੂੰ ਹੱਥ ਲੈਣ ਦੀ ਅਸੀਂ ਇਥੇ ਅਲਾਉ ਨਹੀਂ ਕਰਾਂਗੇ ਤੇ ਮੇਰੇ ਤੱਕ ਦੇ ਪਰਿਵਾਰ ਦਾ ਇਹ ਵੀ ਗੱਲ ਕਹਿਣਾ ਕਿ ਉਦੋਂ ਤੱਕ ਅਸੀਂ ਨਾ ਪੋਸਟ ਵਾਟਮ ਹੋਣ ਦੇਣਾ ਨਾ ਰਸਕਾਰ ਹੋਣ ਦੇ ਨਹੀਂ ਅਸੀਂ ਇਹ ਪਰਿਵਾਰ ਨਾਲ ਇਹ ਸਦਾ ਕਰ ਰਹੇ ਆ ਪਰਿਵਾਰ ਨੂੰ ਸਮਝਾ ਰਹੇ ਆ ਕਿਉਂਕਿ ਪੋਸਟ ਵਾਟਮ ਜਿਹੜਾ ਉਹ ਜ਼ਰੂਰੀ ਆ ਨਹੀਂ ਤਾਂ ਪੋਸਟਾਉਣ ਦੇ ਨਾਲ ਡਿਲੇ ਆਉਂਦਾ ਉਹਦੇ ਨਾਲ ਕੋਈ ਐਵੀਡੈਂਸ ਵੀ ਜਿਹੜੀ ਹੈ ਲਿਖਤੀ